ਅੱਜ ਦੀ ਮੀਟਿੰਗ ਜਿਹੜੀ ਹੋਈ ਹੈ ਸਾਡੀ ਮਾਨਯੋਗ ADSI ਸਾਹਿਬ ਜਨਰਲ ਜਿਹੜੀ ਸਾਡੀ ਮੀਟਿੰਗ ਬੁਲਾਈ ਵਪਾਰ ਮੇਲੇ ਗੁਰਦਾਸਪੁਰ ਵੱਲੋਂ ਸਮੂਹ ਵਪਾਰੀਆਂ ਨੂੰ ਅੱਜ ਉਹਨੇ ਮੈਸੇਜ ਦਿੱਤਾ ਔਰ ਮੈਸੇਜ ਉਹਦਾ ਇਹ ਸੀ ਕਿ ਜਿਹੜੇ ਲੋਕ ਨਸ਼ਾ ਕਰਦੇ ਨੇ ਔਰ ਜਿਹੜੇ ਇਨਸਾਨ ਨਸ਼ਾ ਨਹੀਂ ਕਰਦੇ ਅਗਰ ਉਹ ਤੁਹਾਡੀ ਦੁਕਾਨ ਤੇ ਆਉਂਦੇ ਨੇ ਜੇ ਉਹ ਨਸ਼ਾ ਨਹੀਂ ਕਰਦੇ ਤੇ ਉਹਨਾਂ ਨੂੰ ਤੁਸੀਂ ਆਪਣੀ ਸ਼ਾਪ ਦੇ ਉੱਤੋਂ ਜਿਹੜਾ ਵੀ ਤੁਸੀਂ ਸਮਾਨ ਵੇਚਦੇ ਹੋ ਉਹਦਾ 10% ਜਿਹੜਾ ਵਾ ਡਿਸਕਾਊਂਟ ਉਹਨਾਂ ਨੂੰ ਦਿੱਤਾ ਜਾਵੇ ਜੀ ਉਹ ਸਾਡੇ ਨਾਲ ਅਲੱਗ ਕੇ ਜੋ ਪੰਜਾਬ ਦੇ ਹਾਲਾਤ ਬਣੇ ਨੇ ਲੜ ਆਰਡਰ ਦੀ ਸਥਿਤੀ ਕੀ ਹੈ ਅੱਜ ਗੁਰਦਾਸਪੁਰ ਦੇ ਲੋਕ ਸਹਮੇ ਪਏ ਨੇ ਵਪਾਰੀ ਸਹਮੇ ਪਏ ਵਪਾਰ ਪੰਜਾਬ ਦਾ ਪੰਜਾਬ ਤੋਂ ਬਾਹਰ ਜਾ ਰਿਹਾ ਵਾ ਆ ਮੇਰੇ ਬਾਰਡਰ ਜ਼ਿਲ੍ਹੇ ਦੇ ਉੱਤੇ ਫਤਿਹਗੜ ਚੂੜੀਆਂ ਡੇਰਾਂ ਬਾਬਾ ਨਾਨਕ ਤਰਨਤਾਰਨ ਸਾਈਡ ਤੇ ਰੋਜ਼ ਨਿੱਤ ਜਿਹੜੀਆਂ ਉੱਥੇ ਗੋਲੀਆਂ ਚੱਲਦੀਆਂ ਦੁਕਾਨਦਾਰਾਂ ਨੂੰ ਲੁੱਟਿਆ ਜਾ ਰਿਹਾ ਦੁਕਾਨਦਾਰਾਂ ਦੇ ਉੱਤੇ ਇੰਨੇ ਅਟੈਕ ਹੋ ਰਹੇ ਨੇ ਔਰ ਮੈਂ ਉਸ ਪਾਸੇ ਵੀ ਸਰਕਾਰ ਦਾ ਅੱਜ ਜੋ ਮੈਂ ਇਹ ਗੱਲ ਮੰਨਦਾ ਸਰਕਾਰ ਨੇ ਜਿਹੜਾ ਫੈਸਲਾ ਲਿਆ ਵਾ ਲੇਟ ਲਿਆ ਲੇਕਿਨ ਬਹੁਤ ਵਧੀਆ ਲਿਆਦਾ ਸਲਾਗਾ ਯੋਗ ਆ ਨਸ਼ੇ ਦੇ ਖਿਲਾਫ ਅਸੀਂ ਬਿਲਕੁਲ ਨਸ਼ੇ ਦੇ ਖਿਲਾਫ ਆ ਅਸੀਂ ਹਰ ਪੱਖੋਂ ਵਪਾਰ ਮੰਡਲ ਗੁਰਦਾਸਪੁਰ ਔਰ ਮੈਂ ਪੰਜਾਬ ਪ੍ਰਦੇਪ ਵਪਾਰ ਮੰਡਲ ਡਿਸਟ੍ਰਿਕਟ ਲੁਨਰ ਗੁਰਦਾਸਪੁਰ ਦਾ ਪ੍ਰਧਾਨ ਆ ਅਸੀਂ ਐਡੀਸੀ ਸਾਹਿਬ ਨੇ ਭਰੋਸਾ ਦਿਵਾਇਆ ਕਿ ਅਸੀਂ 100% ਗੁਰਦਾਸਪੁਰ ਦਾ ਵਪਾਰੀ ਤੁਹਾਡੇ ਹਰ ਸਹਿਯੋਗ ਦੇ ਨਾਲ ਮੁੱਢੇ ਦਾ ਮੋਢਾ ਲਾ ਖੜਾ ਵਾ ਪਰ ਇਹਦੇ ਨਾਲ ਸਰਕਾਰ ਨੂੰ ਵੀ ਥੋੜਾ ਜਿਹਾ ਸਾਨੂੰ ਕੀ ਰਿਲੀਫ ਹੈ ਅਸੀਂ ਤੇ ਦੁਕਾਨਾਂ ਹੀ ਆਪਣੇ ਡਰਦਿਆਂ ਕਰਦੇ ਪਏ ਆ ਅੱਜ ਹਰ ਦੁਕਾਨਦਾਰ ਤੇ ਚੌਥੀ ਦੁਕਾਨ ਦੇ ਉੱਤੇ ਸਾਮਾਨ ਖੋਇਆ ਜਾ ਰਿਹਾ ਲੁੱਟਿਆ ਜਾ ਰਿਹਾ ਸ਼ਹਿਰ ਦੇ ਵਿੱਚ ਮੈਂ ਦੱਸ ਦੇਣਾ ਪਿਛਲੇ 1.5 ਤੋਂ 2 ਸਾਲ ਦੇ ਵਿੱਚ 40 ਤੋਂ 45 ਚੋਰੀਆਂ ਹੋਈਆਂ ਨੇ ਇੱਕ ਵੀ ਚੋਰੀ ਜਿਲ੍ਹਾ ਪ੍ਰਸ਼ਾਸਨ ਤੋਂ ਅਜੇ ਟ੍ਰੇਸ ਨਹੀਂ ਹੋਈ ਜਿਨ੍ਹਾਂ ਵਿੱਚ 4-5 ਮੇਜਰ ਚੋਰੀਆਂ ਜਿਹੜੀਆਂ ਨੇ ਇੰਪਰੂਵਮੈਂਟ ਅਸਟ ਦੇ ਵਿੱਚ 35-40 ਲੱਖ ਰੁਪਏ ਚੋਰੀ ਹੋਈ ਉਹ ਵੀ ਟ੍ਰੇਸ ਹੋਈ ਸਾਡੇ ਗੁਰਦਾਸਪੁਰ ਚ ਨੇਬਰੂ ਪਾਰਕ ਦੇ ਵਿੱਚ ਮੋਬਾਈਲਾਂ ਦੀ ਦੁਕਾਨ ਤੇ ਚੋਰੀ 25-30 ਲੱਖ ਰੁਪਏ ਉਹ ਨਹੀਂ ਚੋਰੀ ਟ੍ਰੇਸ ਹੋਈ ਜਿਹੜੀ ਕਨਵਨ ਰੋਡ ਤੇ ਸਾਡੇ ਵਪਾਰੀ ਭਰਾ ਸ਼ਰਾਫ ਆਗਾਮ ਲੁਭਾਇ ਜੀ ਦੇ ਘਰ ਜਾਕਾ ਪਿਆ ਅੱਜ ਤੱਕ ਉਹ ਨਹੀਂ ਮਤਲਬ ਇਹ ਕਿੰਨੀਆਂ ਕਿ ਤੁਹਾਨੂੰ ਦੱਸਾਂ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜਿੱਥੇ ਨਸ਼ੇ ਦੇ ਖਿਲਾਫ ਤੁਸੀਂ ਯੁੱਧ ਛੇੜਿਆ ਲਾਣ ਆਰਡਰ ਦੀ ਸਥਿਤੀ ਨੂੰ ਵੀ ਨਾਲ ਕੰਟਰੋਲ ਕਰੋ ਅਸੀਂ ਸਾਡੇ ਵੱਲੋਂ ਅਸੀਂ ਵਪਾਰ ਮੰਡਲ ਗੁਰਦਾਸਪੁਰ ਜ਼ਿਲ੍ਹਾ ਗੁਰਦਾਸਪੁਰ ਤੁਹਾਡੇ ਨਾਲ ਵਾ ਚਟਾਨ ਦੀ ਤਰ੍ਹਾਂ ਖੜੇ ਆ ਨਸ਼ਿਆਂ ਦੇ ਖਿਲਾਫ ਆ ਅਸੀਂ ਜੋ ਵੀ ਤੁਹਾਡੇ ਜਿਵੇਂ ਡਿਊਟੀ ਲਾਓਗੇ ਅਸੀਂ ਕਰਾਂਗੇ ਪਰ ਨਸ਼ੇ ਦੇ ਨਾਲ-ਨਾਲ ਜਿਹੜੀਆਂ ਕਾਲੀਆਂ ਭੇਡਾਂ ਇੱਥੇ ਅੰਦਰ ਬੈਠੀਆਂ ਨੇ ਉਹਨਾਂ ਵੱਲ ਵੀ ਧਿਆਨ ਦੇਣ ਬਾਈ ਜੀ ਦਿਨੇਸ਼ ਕੁਮਾਰ ਮੁੰਨਾ ਤੇ ਰੇੜੀ ਫੜੀ ਯੂਨੀਅਨ ਪ੍ਰਧਾਨ ਤੇ ਈਰਸ਼ਕਾ ਯੂਨੀਅਨ ਮੀਟਿੰਗ ਲੋ ਜੀ ਨਸ਼ਿਆਂ ਦੇ ਬਾਰੇ ਅੱਜ ਹੋਈ ਆ ਇੱਕ ਸਰਕਾਰ ਨੇ ਜਿਹੜੀ ਮਹੀਮ ਚਲਾਈ ਆ ਬਹੁਤ ਵਧੀਆ ਜਿਹੜੀ ਮਹੀਮ ਚਲਾਈ ਆ ਕਿ ਜਿਹੜੇ ਨਸ਼ਿਆਂ ਦੇ ਵਿਰੋਧ ਦੇ ਵਿੱਚ ਇਹ ਜਿਹੜੀ ਇੱਕ ਕ੍ਰਾਂਤੀ ਚੱਲਣ ਲੱਗੀ ਆ ਮੈਂ ਤੀ ਇਹ ਜਿਹੜੀ ਮਤਲਬ ਕਹਿੰਦਾ ਏਡੀਸੀ ਸਾਹਿਬ ਨੇ ਮੀਟਿੰਗ ਹੈ ਕਰਾਈ ਜਾਂ ਏਡੀਸੀ ਸਾਹਿਬ ਨੇ ਸਾਨੂੰ ਜੋ ਦੱਸਿਆ ਵਾ ਮੈਂ ਬਹੁਤ ਧੰਨਵਾਦ ਹੈ ਏਡੀਸੀ ਸਾਹਿਬ ਦਾ ਕਿ ਜਿਹੜੀ ਉਹਨਾਂ ਨੇ ਮੀਟਿੰਗ ਸੱਦ ਕੇ ਦੁਕਾਨਦਾਰ ਭਰਾਵਾਂ ਨੂੰ ਅਤੇ ਸ਼ਹਿਰ ਦੇ ਜਿੰਨੇ ਲੋਗ ਆ ਉਹਨਾਂ ਨੂੰ ਸੱਦ ਕੇ ਇਸ ਬਾਰੇ ਜਾਗਰੂਤ ਕੀਤਾ ਉਹਨਾਂ ਨੇ ਸਾਨੂੰ ਇਹ ਦੱਸਿਆ ਵਾ ਕਿ ਤੁਸੀਂ ਘਰ-ਘਰ ਜਾਂ ਆਪਣੀਆਂ ਦੁਕਾਨਾਂ ਤੇ ਜਾਂ ਆਪਣੀ ਛੋਪਾਂ ਦੇ ਉੱਤੇ ਜੇ ਕੋਈ ਨਸ਼ਾ ਵੀ ਦਾ ਪਿਆ ਜਾਂ ਕੋਈ ਵੀ ਆਹੋ ਜਿਆ ਕੰਮ ਕਰਦਾ ਵਾ ਉਹ ਤੁਹਾਡੇ ਕੋਲ ਆਉਂਦਾ ਵਾ ਦੁਕਾਨਾਂ ਦੇ ਉੱਤੇ ਉਹ ਅਸੀਂ ਉਹਦੇ ਬਾਰੇ ਤਲਾਹ ਦਿਓ ਪੁਲਿਸ ਨੂੰ ਠੀਕ ਆ ਕਿਉਂਕਿ ਚਲੋ ਇਹ ਸਾਡਾ ਜਿਹੜਾ ਇੱਕ ਇਨਸਾਨੀਅਤ ਫਰਜ਼ ਬੰਦਾ ਵਾ ਕਿ ਜਿਹੜਾ ਵੀ ਮਤਲਬ ਕਿ ਕੋਈ ਜਿਹੜਾ ਦੇਸ਼ ਵਿਰੋਧੀ ਜਿਹੜਾ ਨਸ਼ੇ ਪੱਤੇ ਜੋ ਵੇਚਦਾ ਵਾ ਤੇ ਉਹ ਆਡੀ ਜਿਹੜੀ ਨੌਜਵਾਨ ਪੀੜ੍ਹੀ ਤਾਂ ਹੋਈ ਬਾਤ ਸਕਦੀ ਆ ਕਿ ਜੇ ਆਪਾਂ ਉਹਨੂੰ ਅਸੀਂ ਢੱਕਾਂਗੇ ਤੇ ਮੈਂ ਆਪਣੇ ਸ਼ਹਿਰ ਵਾਸੀਆਂ ਨੂੰ ਕਹਿੰਦਾ ਇਸ ਕ੍ਰਾਂਤੀ ਦੇ ਅੱਗੇ ਆਓ ਔਰ ਪੁਲਿਸ ਪ੍ਰਸ਼ਾਸਨ ਦਾ ਸੰਪਰਕ ਦਿਓ ਜਿਹੜੇ ਇਹੋ ਜਿਹੇ ਨਸ਼ੇ ਜਾਂ ਵੇਚਦੇ ਨੇ ਜਾਂ ਟੀਕੇ ਲਾਉਂਦੇ ਆ ਜਾਂ ਕਿਸੇ ਵੀ ਕਿਸਮ ਦਾ ਕੋਈ ਨਸ਼ਾ ਵੇਚਦਾ ਜਾਂ ਪੀਂਦਾ ਵਾ ਉਹਦਾ ਜਿਹੜਾ ਪੁਲਿਸ ਪ੍ਰਸ਼ਾਸਨ ਨੂੰ ਦੱਸਿਆ ਜਾਵੇ ਕਿਉਂਕਿ ਪੁਲਿਸ ਪ੍ਰਸ਼ਾਸਨ ਉੱਤੇ ਕਾਰਵਾਈ ਕਰਕੇ ਜਾਂ ਜਿਹੜੇ ਕੋਈ ਨਸ਼ੇ ਕਰ ਰਹੇ ਆ ਹਸਪੀਟਲਾਂ ਦੇ ਵਿੱਚ ਜਿਹੜੇ ਨਸ਼ੇ ਛਡਾਊ ਕੇਂਦਰ ਆ ਬਹੁਤ ਵਧੀਆ ਜਿਹੜੀ ਉਹਦੇ ਵਿੱਚ ਐਸ ਵੇਲੇ ਜਿਹੜੀਆਂ ਸਹੂਲਤਾਂ ਜਿਹੜੇ ਏਡੀਸੀ ਸਾਹਿਬ ਕਹਿੰਦੇ ਸੀ ਦਿੱਤੀਆਂ ਹੋਈਆਂ ਵਾਂ ਕਿਉਂਕਿ ਅਸੀਂ ਇਹ ਜੀ ਨੂੰ ਲੈ ਕੇ ਚੱਲਦੇ ਆਂ ਕਿ ਵਾਕਈ ਠੀਕ ਆ ਕਿ ਜੇ ਉੱਥੇ ਬੱਚਾ ਜਿਹੜਾ ਕੋਈ ਨਸ਼ਾ ਕਰਦਾ ਜਾਂ ਗਲਤ ਰਸਤੇ 'ਚ ਪੈ ਗਿਆ ਵਾ ਉਹ ਜੇ ਉੱਥੇ ਜਾ ਕੇ ਸੁਧਰ ਸਕਦਾ ਤੇ ਇਹਦੇ ਵਰਗੀ ਕੋਈ ਕੀ ਜੀ ਨਹੀਂ ਆ।